ਤੁਸੀਂ ਆਪਣੀ ਵਾਈਫ ਨਾਲ when you are having sex ਜਾਂ ਵੈਨ ਤੁਸੀਂ ਆਪਣੀ ਵਾਈਫ ਦੇ ਨਾਲ ਬੈੱਡ ਤੇ ਹੋ, ਤੁਸੀਂ ਕਿਸ ਥਾਟ ਨਾਲ ਉਸ ਮੋਮੈਂਟ ਨੂੰ ਕੈਪਚਰ ਕਰ ਰਹੇ ਹੋ? ਕਿਉਂਕਿ ਉਹ ਗਰਲਫ੍ਰੈਂਡ ਤਾਂ ਨਹੀਂ ਹੈ। ਗਰਲਫ੍ਰੈਂਡ ਹੁੰਦੀ ਹੈ ਤਾਂ ਫਿਰ ਅਸੀਂ ਇਹ ਮੈਮਰੀ ਹੈ, ਪਰ ਤੁਹਾਡੀ ਤਾਂ ਵਾਈਫ ਹੈ ਨਾ। ਵਾਈਫ ਨਾਲ ਤੁਸੀਂ ਇਹ ਵਾਲੀ ਕਿਹੜੀ ਮੈਮਰੀ ਹੈ? Because this is your personal moment ਜਿਹਨੂੰ ਤੁਸੀਂ ਰੋਜ਼ ਲਿਵ ਕਰ ਸਕਦੇ ਹੋ, ਬਟ ਉਹਦੀ ਕੈਪਚਰ ਕਰਨਾ ਤੁਹਾਡੇ ਮਾਈਂਡ 'ਚ ਕਿੱਥੋਂ ਆ ਗਿਆ? ਹਰ ਛੋਟੇ ਬੱਚਿਆਂ ਨੇ ਵੀ ਉਹ ਕੰਟੈਂਟ ਦੇਖਿਆ, ਕੁੱਲੜ ਪੀਜ਼ਾ ਦੀਆਂ ਵੀਡੀਓਜ਼ ਦੇਖੀਆਂ, ਔਰ ਮੈਂ ਹੈਰਾਨ ਸੀ ਕਿ ਸਾਡੇ ਬੜੇ ਸਿੰਸੀਅਰ ਇਨਫਲੂਐਂਸਰਸ ਨੇ ਆ ਕੇ ਉਹਨਾਂ ਦਾ ਬਚਾਓ ਕੀਤਾ, ਠੀਕ ਹੈ, ਉਹਨਾਂ ਨੂੰ ਬੁਲਾਇਆ ਆਪਣੇ ਸ਼ੋਜ਼ ਦੇ ਉੱਤੇ। ਤੁਹਾਨੂੰ ਇਹ ਡਰ ਹੈ ਕਿ ਇਹ ਬੰਦਾ ਮਰ ਨਾ ਜਾਏ ਜਾਂ ਸੁਸਾਈਡ ਨਾ ਕਰ ਲੇ। ਮੈਂ ਕਹਿੰਦੀ ਆ, ਤੁਸੀਂ ਇਹੋ ਜਿਹੇ ਬੰਦੇ ਨੂੰ ਜੀ ਕੇ ਵੀ ਉਹ ਕੀ ਹੀ ਦੇ ਰਿਹਾ ਸੁਸਾਇਟੀ ਨੂੰ? ਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਜੇ ਬਚਾਉਣ ਲੱਗ ਗਏ ਨਾ, ਫਿਰ ਤਾਂ ਦਸ ਕੁ ਸਾਲ ਚ ਸੁਸਾਇਟੀ ਦਾ ਇੰਨਾ ਬੇੜਾ ਗਰਕ ਹੋ ਜਾਣਾ ਹੈ ਕਿ relationships ਐਗਜ਼ਿਸਟ ਹੀ ਨਹੀਂ ਕਰਨਗੇ ਸਾਡੀ ਸੁਸਾਇਟੀ।